ਸਾਡੇ ਘਰੇ ਭਾਈ ਜਿਹੜੀ ਸਿਕਿਉਰਿਟੀ ਅਸੀਂ ਰੱਖੀ ਹੋਈ ਸੀ, ਉਹ ਵੀ ਦਿੱਲੀ ਲੈ ਗਏ। ਕਹਿੰਦੇ ਬਾਪੂ ਜੀ ਦੀ ਜਾਨ ਨੂੰ ਖਤਰਾ ਹੈ। ਲੈ ਦੱਸੋ ਭਾਈ, ਜੇ ਬਾਪੂ ਦੀ ਜਾਨ ਨੂੰ ਖਤਰਾ ਹੈ, ਉਹਨੂੰ ਅੰਦਰ ਡੱਕ ਕੇ ਰੱਖੋ, ਬਾਹਰ ਕਿਉਂ ਖੁੱਲ੍ਹਾ ਛੱਡਿਆ ਉਹ? ਮੈਂ ਵਿਚੋਲੇ ਨੂੰ ਫੋਨ ਮਾਰਿਆ, ਮੈਂ ਕਿਹਾ ਭਾਈ ਓਏ ਮੁੰਡਾ ਬਾਹਲਾ ਥੱਲੇ ਲਾ ਰੱਖਿਆ ਬਹੂ ਨੇ, ਥੋੜ੍ਹਾ ਬਹੁਤਾ ਸਮਝਾਓ ਭਾਈ ਇਹਨੂੰ। ਅੱਗੋਂ ਕਹਿੰਦਾ ਬਾਪੂ ਮੈਂ ਤੈਨੂੰ ਠਹਿਰ ਕੇ ਫੋਨ ਕਰਦਾ, ਮੈਂ ਤਾਂ ਆਪ ਹਾਲੇ ਕੱਪੜੇ ਧੋਈ ਜਾਂਦਾ। ਉਹ ਮੈਂ ਸੋਚਿਆ ਚੱਲ ਆਪ ਹੀ ਮੁੰਡੇ ਨੂੰ ਸਮਝਾ ਦਈਏ, ਦਿੱਲੀ ਗਿਆ ਹੋਇਆ ਤੀ। ਮੈਂ ਫੋਨ ਮਾਰ ਲਿਆ, ਅੱਗੋਂ ਉਹਦੀ ਰਿੰਗਟੋਨ ਲੱਗੀ ਹੋਈ ਮੁੰਡੇ ਦੀ। ਸੂਈ ਦੇ ਨੱਕੇ ਦੇ ਥਾਣੀ ਕੱਢਤਾ ਬਹੂ ਨੇ ਤੇਰੇ ਪੁੱਤ ਨੂੰ ਬੁੱਢੜਿਆ। 2022 ਚ ਮੁੰਡਾ ਵਿਆਹਿਆ ਤੀ ਭਾਈ ਦਿੱਲੀ। ਮੈਨੂੰ ਮੇਰੇ ਪਿੰਡ ਵਾਲਿਆਂ ਨੇ ਬੜਾ ਕਿਹਾ, ਓਏ ਦਿੱਲੀ ਵਾਲੀਆਂ ਲੁੱਟ ਕੇ ਖਾ ਜਾਂਦੀਆਂ ਨੇ, ਓਏ ਤੁਸੀਂ ਟਿਕ ਜਾਓ। ਮੈਂ ਕਿਹਾ ਨਹੀਂ, ਮੈਨੂੰ ਮੇਰੇ ਪੁੱਤ ਤੇ ਵਿਸ਼ਵਾਸ ਹੈ, ਗੱਲਾਂ ਬਾਹਲੀਆਂ ਸੱਚੀਆਂ ਕਰਦਾ, ਬਹੂ ਦੇ ਥੱਲੇ ਤਾਂ ਨਹੀਂ ਲੱਗਦਾ। ਖੈਰ ਬਹੂ ਦੇ ਥੱਲੇ ਤਾਂ ਨਹੀਂ ਲੱਗਿਆ ਪੁੱਤ, ਥੱਲੇ ਲੱਗਣ ਤੇ ਵਿਛਣ 'ਚ ਕਾਫੀ ਫਰਕ ਹੁੰਦਾ। ਜਦੋਂ ਨੂੰਹ ਰਾਣੀ ਨੂੰ ਆਈ ਨੂੰ ਹਲੇ ਮਹੀਨਾ ਕੁ ਹੋਇਆ ਤੀ, ਮੈਂ ਕਿਹਾ ਭਾਈ ਇਹਦਾ ਚੂੜਾ ਚਾੜਾ ਵਧਾ ਦਿਓ ਤੇ ਕੋਈ ਮਿੱਠਾ ਮੁੱਠਾ ਬਣਾ ਕੇ ਖਵਾਵੇ, ਆਪਣੇ ਕੰਮ ਧੰਦੇ ਲੱਗੇ। ਚੱਕ ਕੇ ਮਾਂ ਦੀ ਧੀ ਨੇ ਜ਼ੋਮੈਟੋ ਤੇ ਗਜਰੇਲਾ ਆਰਡਰ ਕਰਤਾ। ਕਹਿੰਦੀ ਲੈ ਬਾਪੂ ਖਾ ਲੈ। ਮੈਂ ਉਦੋਂ ਸਮਝ ਗਿਆ ਤੀ ਪੁੱਤ ਇਹ ਤਾਂ ਸਾਰੇ ਟੱਬਰ ਦੀਆਂ ਗੋਡਣੀਆਂ ਲਵਾਊਗੀ। ਜਿੱਦੇ ਆਈ ਸੀ ਤੁਹਾਡੀ ਬੇਬੇ ਨੇ ਉਹਦੀ ਪੇਟੀ ਖੋਲ੍ਹ ਲਈ ਸ਼ਾਮ ਨੂੰ। ਲੋਕਾਂ ਦੀਆਂ ਨੂੰਹਾਂ ਧੀਆਂ ਦੀ ਪੇਟੀ ਚੋਂ ਭਾਂਡੇ ਟੀਂਡੇ, ਕੱਪੜੇ, ਕੰਬਲ, ਗਹਿਣੇ ਮਿਲਦੇ ਨੇ। ਇਹਦੀ ਪੇਟੀ ਚੋਂ ਇਹਦੇ 6-7 ਭਾਈ ਨਿਕਲ ਆਏ। ਕਹਿੰਦੇ ਬਾਪੂ ਉੱਥੇ ਵਿਹਲੇ ਫਿਰਦੇ ਤੀ, ਇੱਥੇ ਇਹਨਾਂ ਨੂੰ ਕਿਸੇ ਕੰਮ ਧੰਦੇ ਲਾ ਦਿਓ। ਖੈਰ ਮੁੰਡੇ ਤਾਂ ਭਾਈ ਅਣਖੀ ਨੇ ਭਾਈ ਇਹਦੇ। ਕਹਿੰਦੇ ਅਸੀਂ ਨੂੰਹ ਧੀ ਦੇ ਘਰ ਦਾ ਚਾਹ ਪਾਣੀ ਨਹੀਂ ਪੀਂਦੇ ਹੁੰਦੇ, ਸਿੱਧਾ ਬੋਤਲ ਨੂੰ ਇਹ ਮੂੰਹ ਲਾ ਲੈਂਦੇ ਨੇ ਹੱਥਾਂ ਨੂੰ। ਮੇਰੇ ਆਪਣੇ ਟੱਬਰ ਦੇ ਬਹੁਤ ਸਾਰੇ ਮੁੰਡੇ ਵਿਹਲੇ ਫਿਰਦੇ ਨੇ, ਬੇਰੁਜ਼ਗਾਰ ਨੇ, ਪਰ ਇਹਦੇ ਭਾਈਆਂ ਨੇ ਆਉਂਦੀ ਸਾਰ ਸਾਡੇ ਸਾਰੇ ਘਰ ਦੀ ਕਬੀਲਦਾਰੀ ਸਾਂਭ ਲਈ। ਇੱਥੇ ਜਿਹੜੀ ਆਮਦਨ ਹੁੰਦੀ ਹੈ ਸਾਰੀ ਆਪਣੇ ਘਰੇ ਦਿੱਲੀ ਭੇਜੀ ਜਾਂਦੇ ਨੇ। ਹੋਰ ਤਾਂ ਹੋਰ ਜਿਹੜਾ ਸਭ ਤੋਂ ਵੱਡਾ ਕਹਿਰ ਭਾਈ ਕੁਝ ਦਿਨ ਪਹਿਲਾਂ ਹੋਇਆ, ਇਹਦੇ ਭਾਈ ਦਾ ਵਿਆਹ ਹੈ ਅੱਗੇ ਫਰਵਰੀ ਦੇ ਵਿੱਚ। 2 ਮਹੀਨੇ ਪਹਿਲਾਂ ਹੀ ਮੇਰੇ ਮੁੰਡੇ ਨੂੰ ਲੈ ਗਈ, ਨਾਲ ਆਂਢ ਗੁਆਂਢ ਦੇ ਜਿੰਨੇ ਮੁੰਡੇ ਨੇ ਸਾਰਿਆਂ ਨੂੰ ਇਕੱਠੇ ਕਰਕੇ ਲੈ ਗਈ। ਮੈਂ ਕਿਹਾ ਚਲੋ ਪੁੱਤ ਜਾਣਾ ਚਾਹੀਦਾ ਸਹੁਰੇ ਘਰੇ, ਸੇਵਾ ਪਾਣੀ ਕਰਵਾਇਓ ਜਾ ਕੇ। ਉਹ ਮੈਨੂੰ ਕੱਲ੍ਹ ਕਿਸੇ ਮੁੰਡੇ ਨੇ ਫੋਨ ਤੇ ਦੱਸਿਆ, ਕਹਿੰਦਾ ਬਾਪੂ ਕਿਹੜੀ ਸੇਵਾ ਪਾਣੀ, ਸਾਨੂੰ ਤਾਂ ਆਪ ਉਹਨਾਂ ਦੇ ਸਾਰੇ ਟੱਬਰ ਦੀਆਂ ਮਾਲਸ਼ਾਂ ਕਰਨੀਆਂ ਪੈਂਦੀਆਂ ਨੇ।
ਮੈਂ ਵਿਚੋਲੇ ਨੂੰ ਫੋਨ ਮਾਰਿਆ, ਮੈਂ ਕਿਹਾ ਭਾਈ ਓਏ ਮੁੰਡਾ ਬਾਹਲਾ ਥੱਲੇ ਲਾ ਰੱਖਿਆ ਬਹੂ ਨੇ, ਥੋੜ੍ਹਾ ਬਹੁਤਾ ਸਮਝਾਓ ਭਾਈ ਇਹਨੂੰ। ਅੱਗੋਂ ਕਹਿੰਦਾ ਬਾਪੂ ਮੈਂ ਤੈਨੂੰ ਠਹਿਰ ਕੇ ਫੋਨ ਕਰਦਾ, ਮੈਂ ਤਾਂ ਆਪ ਹਾਲੇ ਕੱਪੜੇ ਧੋਈ ਜਾਂਦਾ। ਉਹ ਮੈਂ ਸੋਚਿਆ ਚੱਲ ਆਪ ਹੀ ਮੁੰਡੇ ਨੂੰ ਸਮਝਾ ਦਈਏ, ਦਿੱਲੀ ਗਿਆ ਹੋਇਆ ਤੀ। ਮੈਂ ਫੋਨ ਮਾਰ ਲਿਆ, ਅੱਗੋਂ ਉਹਦੀ ਰਿੰਗਟੋਨ ਲੱਗੀ ਹੋਈ ਮੁੰਡੇ ਦੀ। ਸੂਈ ਦੇ ਨੱਕੇ ਦੇ ਥਾਣੀ ਕੱਢਤਾ ਬਹੂ ਨੇ ਤੇਰੇ ਪੁੱਤ ਨੂੰ ਬੁੱਢੜਿਆ। ਮੈਂ ਤਾਂ ਭਾਈ ਗੱਲ ਹੀ ਨਹੀਂ ਕਰੀ ਫਿਰ ਮੁੜ ਕੇ। ਇੱਕ ਪਲਟੀਨਾ ਅਸੀਂ ਬੜੇ ਮਰ ਕੇ ਲਿਆ ਸੀ ਸਾਰੇ ਟੱਬਰ ਨੇ, ਉਹ ਵੀ ਚੱਕ ਕੇ ਮਾਂ ਦੀ ਧੀ ਨੇ ਪੇਕੇ ਭੇਜਤਾ। ਕਹਿੰਦੀ ਮੇਰੇ ਬਾਪੂ ਨੂੰ ਆਉਣਾ ਜਾਣਾ ਸੌਖਾ ਹੋ ਜੂ। ਹੋਰ ਜਿਹੜਾ ਲੋਹੜੇ ਵਾਲਾ ਕੰਮ ਕੀਤਾ ਇਹਨਾਂ ਨੇ, ਸਾਡੇ ਘਰੇ ਭਾਈ ਜਿਹੜੀ ਸਿਕਿਉਰਿਟੀ ਅਸੀਂ ਰੱਖੀ ਹੋਈ ਸੀ ਉਹ ਵੀ ਦਿੱਲੀ ਲੈ ਗਏ। ਕਹਿੰਦੇ ਬਾਪੂ ਜੀ ਦੀ ਜਾਨ ਨੂੰ ਖਤਰਾ ਹੈ। ਲੈ ਦੱਸੋ ਭਾਈ, ਜੇ ਬਾਪੂ ਦੀ ਜਾਨ ਨੂੰ ਖਤਰਾ ਹੈ, ਉਹਨੂੰ ਅੰਦਰ ਡੱਕ ਕੇ ਰੱਖੋ, ਬਾਹਰ ਕਿਉਂ ਖੁੱਲ੍ਹਾ ਛੱਡਿਆ ਉਹ? ਬਾਅਦ ਚ ਸਾਡੇ ਇੱਥੇ ਚੋਰੀਆਂ ਚਕਾਰੀਆਂ ਡਾਕੇ ਹੋਈ ਜਾਂਦੇ ਨੇ। ਕੱਲ੍ਹ ਮੇਰੇ ਸੱਟ ਫੇਟ ਮਾਰ ਗਏ ਲੁਟੇਰੇ। ਉਹਨਾਂ ਦੇ ਘਰ 'ਚ ਇੱਕ ਸਿਆਣਾ ਬਜ਼ੁਰਗ ਆ, ਉਹਨੇ ਸਮਝਾਇਆ ਭਾਈ ਸਿਕਿਉਰਿਟੀ ਤਾਂ ਵਾਪਸ ਮੋੜ ਦਿਓ, ਉੱਥੇ ਵੀ ਲੋੜ ਹੋਊਗੀ। ਪਰ ਕਾਹਨੂੰ ਮੰਨਦੇ ਨੇ? ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਭਾਈ, ਸੋਡਾ ਬਾਪੂ ਬਾਪੂ ਤੇ ਪ੍ਰਾਹੁਣੇ ਦਾ ਬਾਪੂ ਬੁੜਾ। ਹੁਣ ਭਾਈ ਤੁਸੀਂ ਉਹ ਦੱਸਿਓ ਕਮੈਂਟਾਂ ਦੇ ਵਿੱਚ, ਮੈਂ ਮੁੰਡੇ ਨੂੰ ਕਿਵੇਂ ਸਮਝਾਵਾਂ?